ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Pehredar ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਤੁਲਨਾ ਦੱਖਣੀ ਅਫਰੀਕਾ ਦੇ ਰੰਗ ਭੇਦ ਵਿਰੁੱਧ 27 ਸਾਲ ਜੇਲ੍ਹ 'ਚ ਬਿਤਾਉਣ ਵਾਲੇ ਨੈਲਸਨ ਮੰਡੇਲਾ ਦੇ ਨਾਲ ਕੀਤੀ ਹੈ। ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਭਾਵੇਂ ਕਿ ਚਾਪਲੂਸੀ ਕਰਦਿਆਂ ਜਾਂ ਫਿਰ ਸਾਜ਼ਿਸ਼ ਦੇ ਨਾਲ ਨੈਲਸਨ ਮੰਡੇਲਾ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਤੁਲਨਾ ਕੀਤੀ ਹੈ। ਭਾਵੇਂ ਕਿ ਪ੍ਰਕਾਸ਼ ਸਿੰਘ ਬਾਦਲ ਵੀ ਜੇਲ੍ਹ 'ਚ ਕਾਫੀ ਸਮਾਂ ਬਿਤਾ ਕੇ ਆਏ ਹਨ, ਪਰੰਤੂ ਨੈਲਸਨ ਮੰਡੇਲਾ ਨੇ 27 ਸਾਲ ਰੰਗ ਭੇਦ ਦੇ ਵਿਰੁੱਧ 27 ਸਾਲ ਜੇਲ੍ਹ 'ਚ ਬਿਤਾਏ ਤੇ ਜਿੱਤ ਪ੍ਰਾਪਤ ਕੀਤੀ। ਨੈਲਸਨ ਮੰਡੇਲਾ ਦੀ ਜੇਲ੍ਹ ਯਾਤਰਾ ਤੇ ਬਾਦਲ ਦੀ ਜੇਲ੍ਹ ਯਾਤਰਾ ਦੇ ਵਿੱਚ ਕੀ ਫਰਕ ਹੈ, ਸਾਡੇ ਦਰਸ਼ਕਾਂ ਨੂੰ ਵਿਸਤਾਰ ਸਹਿਤ ਦੱਸੋ।
ਬੀਬਾ, ਜਿਹੜੀ ਗੱਲ ਤੁਸੀਂ ਕੀਤੀ ਆ ਪਹਿਲਾਂ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਤੁਲਨਾ ਉਸ ਆਗੂ ਨਾਲ ਕੀਤੀ ਆ ਜਿਸ ਆਗੂ ਨੇ ਆਪਣੀ ਕੌਮ ਲਈ, ਆਪਣੇ ਭਾਈਚਾਰੇ ਲਈ ਲਗਾਤਾਰ ਨਿਰੰਤਰ 27 ਸਾਲ ਜੇਲ੍ਹ ਦੀਆਂ ਕਾਲ ਕੋਠੜੀਆਂ 'ਚ ਬਿਤਾਏ।
ਜੀ।
ਰੰਗ ਭੇਦ ਜਿਹੜਾ ਦੱਖਣੀ ਅਫਰੀਕਾ ਦੇ ਵਿੱਚ ਕਾਲੇ ਲੋਕਾਂ ਦੇ ਨਾਲ ਗੁਲਾਮੀਆਂ ਵਾਲਾ ਵਤੀਰਾ ਹੁੰਦਾ ਸੀ, ਉਸ ਵਿਤਕਰੇ ਵਿਰੁੱਧ, ਉਸ ਬੇਇਨਸਾਫੀ ਵਿਰੁੱਧ ਉਸ ਮੰਡੇਲਾ ਨੇ ਨਿਰੰਤਰ ਸੰਘਰਸ਼ ਕੀਤਾ।
ਜੀ।
27 ਸਾਲ ਉਹ ਜੇਲ੍ਹਾਂ 'ਚ ਰਿਹਾ ਤੇ ਆਖਰ ਉਹ ਜੇਲ੍ਹ 'ਚੋਂ ਉਦੋਂ ਬਾਹਰ ਆਇਆ ਜਦੋਂ ਜਿੱਤ ਪ੍ਰਾਪਤ ਕੀਤੀ।
ਹਾਂਜੀ।
ਉਸ ਨੂੰ ਉਸ ਦੇ ਭਾਈਚਾਰੇ ਨੇ, ਉਸ ਦੀ ਕੌਮ ਨੇ, ਉਸ ਖਿੱਤੇ ਨੇ ਆਪਣਾ ਆਗੂ ਪ੍ਰਵਾਨ ਕੀਤਾ, ਇੱਕ ਜੁੱਟ ਇੱਕ ਮੱਤ ਹੋ ਕੇ ਪ੍ਰਵਾਨ ਕੀਤਾ ਤੇ ਅੱਜ ਵੀ ਉਹਨਾਂ ਦਾ ਸਿਹਰਾ ਜਿਹੜਾ ਉਸ ਆਗੂ, ਹਾਲਾਂਕਿ ਉਹ ਕਿੰਨੇ ਸਾਲ ਉਸ ਤੋਂ ਬਾਅਦ ਉਸ ਦੇਸ਼ ਦਾ ਰਾਸ਼ਟਰਪਤੀ ਵੀ ਰਿਹਾ, ਉਸ ਦੇਸ਼ ਤੇ ਉਹਨੇ ਰਾਜ ਵੀ ਕੀਤਾ ਤੇ ਅੱਜ ਵੀ ਮਤਲਬ ਉਸ ਵਿਅਕਤੀ ਦੇ ਨਾਂ ਲੈਂਦਿਆਂ ਉਹਨਾਂ ਲੋਕਾਂ ਦਾ ਜਿਨ੍ਹਾਂ ਦੇ ਲਈ ਉਹਨੇ ਐਡਾ ਵੱਡਾ ਸੰਘਰਸ਼ ਲੜਿਆ, ਉਹਨਾਂ ਦਾ ਉਹ ਸਿਰ ਝੁਕਾਉਂਦੇ ਨੇ ਤੇ ਉਸ ਵਿਅਕਤੀ ਨੂੰ ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਨੋਬਲ ਪ੍ਰਾਈਜ਼ ਆ ਜਿਹੜਾ ਉਹ ਵੀ ਮਿਲਿਆ।
ਜੀ। ਜੀ।
ਸੋ ਉਸ ਵਿਅਕਤੀ ਦੀ ਜਿਹਦੀ ਮਤਲਬ ਇਸ ਵੇਲੇ ਅਸੀਂ ਸਮਝਦੇ ਹਾਂ ਕਿ ਉਹਦੀ ਸ਼ਖਸੀਅਤ ਆ ਜਿਹੜੀ ਉਹ ਬਹੁਤ ਉੱਚੀ ਆ ਤੇ ਉਹਦੇ ਨਾਲ ਪ੍ਰਕਾਸ਼ ਸਿੰਘ ਬਾਦਲ ਦੀ ਤੁਲਨਾ ਮੋਦੀ ਨੇ ਕਿਵੇਂ ਕੀਤੀ ਆ, ਕਿਉਂ ਕੀਤੀ ਆ, ਜਿਵੇਂ ਤੁਸੀਂ ਗੱਲ ਕੀਤੀ ਆ ਕਿ ਇਹਦੇ ਪਿੱਛੇ ਕਿਹੜੀ ਉਹਦੀ ਸਾਜ਼ਿਸ਼ ਹੈ, ਉਹਨੇ ਕਿਸ ਮਕਸਦ ਨਾਲ ਕੀਤੀ ਆ, ਇਹ ਮੈਂ ਸਮਝਦਾ ਕਿ ਬਿਲਕੁਲ ਇਸ ਗੱਲ ਵੱਲ ਲੋੜ ਤੋਂ ਵੱਧ ਧਿਆਨ ਦੇਣ ਦੀ ਲੋੜ ਆ ਕਿ ਆਖਰ ਨੂੰ ਮੋਦੀ ਨੇ ਇਹ ਤੁਲਨਾ, ਜਿਹੜੀ ਤੁਲਨਾ ਤੁਲਨਾ ਹੀ ਨਹੀਂ ਹੈ, ਕਿੱਥੇ ਨੈਲਸਨ ਮੰਡੇਲਾ, ਕਿੱਥੇ ਪ੍ਰਕਾਸ਼ ਸਿੰਘ ਬਾਦਲ।
ਹਾਂਜੀ। ਹਾਂਜੀ। ਹਾਂਜੀ।
ਸੋ ਇਹ ਤੁਲਨਾ ਇੱਕ ਵਿਅਕਤੀ ਆ ਜਿਹੜਾ ਆਪਣੀ ਕੌਮ ਦਾ ਹੀਰੋ ਆ, ਦੂਜਾ ਵਿਅਕਤੀ ਆ ਜਿਹੜਾ ਆਪਣੀ ਕੌਮ ਦਾ ਗਦਾਰ ਆ, ਦੋਨਾਂ ਦੀ ਤੁਲਨਾ ਕਿਵੇਂ ਹੋ ਸਕਦੀ ਆ?
ਜੀ।
ਮਤਲਬ ਸੰਭਵ ਨਹੀਂ ਹੈ ਇਹ ਗੱਲ। ਤੇ ਦੋਨਾਂ ਦੀ ਸ਼ਖਸੀਅਤ ਦੇ ਵਿੱਚ ਬਹੁਤ ਵੱਡਾ ਫਰਕ ਆ। ਇੱਕ ਕੌਮਾਂਤਰੀ ਪੱਧਰ ਆ, ਵਿਸ਼ਵ ਪੱਧਰ ਦਾ ਆਗੂ ਆ ਤੇ ਦੂਸਰਾ ਜਿਸ ਖਿੱਤੇ ਦਾ ਜਾਂ ਅਸੀਂ ਕਹਿ ਲਈਏ ਜਿਸ ਸੂਬੇ ਦਾ ਜਾਂ ਜਿਸ ਕੌਮ ਦਾ ਆਪਣੇ ਆਪ ਨੂੰ ਆਗੂ ਕਹਾਉਂਦਾ, ਉਹ ਕੌਮ ਵੀ ਉਹਦੇ ਪੂਰੀ ਤਰ੍ਹਾਂ ਅੱਜ ਵਿਰੁੱਧ ਖੜੀ ਆ, ਉਹ ਉਹਨੂੰ ਕੌਮ ਦਾ ਗੱਦਾਰ ਗਰਦਾਨਿਆ ਜਾ ਰਿਹਾ।
ਜੀ
ਸੋ ਇਹ ਤੁਲਨਾ ਜਿਹੜੀ ਮੋਦੀ ਨੇ ਕੀਤੀ ਆ, ਮੈਂ ਸਮਝਦਾ ਕਿ ਆਪਾਂ ਅੱਗੇ ਚੱਲ ਕੇ ਇਹਦੀ ਵੀ ਗੱਲ ਕਰਾਂਗੇ ਕਿ ਆਖਰ ਨੂੰ ਉਹਨੇ ਇਹ ਤੁਲਨਾ, ਜਿਹੜੀ ਤੁਲਨਾ ਹੋ ਹੀ ਨਹੀਂ ਸਕਦੀ, ਉਹ ਉਹਨੇ ਕਿਉਂ ਕੀਤੀ ਆ।
ਜੀ
ਸੋ ਇਹਦੇ ਪਿੱਛੇ ਉਹਦੀ ਬਹੁਤ ਸਾਰੀਆਂ ਮਨਸ਼ਾਵਾਂ ਨੇ ਜਿਹੜੀਆਂ ਉਹ ਲੁਕੀਆਂ ਹੋਈਆਂ ਨੇ। ਨੈਲਸਨ ਮੰਡੇਲਾ ਜਿਹੜਾ, ਉਹਨੇ ਆਪਣੇ ਕੌਮ ਲਈ ਸੰਘਰਸ਼ ਕੀਤਾ ਤੇ ਜਿੱਤ ਪ੍ਰਾਪਤ ਕੀਤੀ।
ਜੀ ਹਾਂਜੀ
ਪ੍ਰਕਾਸ਼ ਸਿੰਘ ਬਾਦਲ ਆ ਜਿਹੜਾ, ਉਹਨੇ ਜੇਲ੍ਹ ਯਾਤਰਾ ਜੇ ਕੀਤੀ ਤੇ ਉਹਦੇ ਪਿੱਛੇ ਉਹਦਾ ਜਿਹੜਾ ਟਾਰਗੇਟ ਸੀ, ਜਿਹੜਾ ਉਹਦਾ ਮਿਸ਼ਨ ਸੀ, ਉਹ ਸਿਰਫ ਸੱਤਾ ਪ੍ਰਾਪਤੀ ਸੀ ਆਪਦੇ ਲਈ ਤੇ ਆਪਣੇ ਪਰਿਵਾਰ ਲਈ।
ਹਾਂਜੀ
ਇਸ ਤੋਂ ਅੱਗੇ ਨਾ ਉਹਦਾ ਕੋਈ ਮਿਸ਼ਨ ਸੀ, ਨਾ ਕੋਈ ਉਹਦਾ ਮਿਸ਼ਨ ਅੱਜ ਹੈ।
ਬਿਲਕੁਲ
ਨਾ ਉਹਨੇ ਕੌਮ ਲਈ ਪਹਿਲਾਂ ਕੋਈ ਪ੍ਰਾਪਤੀ ਕੀਤੀ ਆ, ਨਾ ਉਹਨੇ ਅੱਜ ਕੌਮ ਲਈ ਕੋਈ ਪ੍ਰਾਪਤੀ ਕੀਤੀ ਆ। ਜੇ ਉਹਦੀ ਪ੍ਰਾਪਤੀ ਹੈ ਤੇ ਸਿਰਫ ਇਹ ਕਿ ਉਹਨੇ ਆਪਦੇ ਮੁੰਡੇ ਨੂੰ, ਆਪਦੇ ਪੁੱਤ ਨੂੰ ਉਪ ਮੁੱਖ ਮੰਤਰੀ ਬਣਾ ਲਿਆ, ਆਉਣ ਵਾਲਾ ਮੁੱਖ ਮੰਤਰੀ ਵਜੋਂ ਪੇਸ਼ ਕਰਤਾ, ਆਪਦੀ ਨੂੰਹ ਨੂੰ ਕੇਂਦਰੀ ਮੰਤਰੀ ਬਣਾ ਲਿਆ।
ਜੀ
ਆਪਦੇ ਪਰਿਵਾਰ ਦੇ ਕਿੰਨੇ ਜੀਅ ਆ ਜਿਹੜੇ ਅੱਜ ਉਹਦੇ ਮੰਤਰੀ ਵੀ ਨੇ ਜਾਂ ਉਹ ਵੱਖੋ ਵੱਖਰੇ ਹੋਰ ਉੱਚੇ ਅਹੁਦਿਆਂ ਤੇ ਬੈਠੇ ਨੇ। ਸਿਰਫ ਤੇ ਸਿਰਫ ਉਹਨੇ ਆਪਣੇ ਪਰਿਵਾਰ ਨੂੰ ਪਾਲਿਆ, ਪਰਿਵਾਰ ਦਾ ਪੇਟ ਵੀ ਪਾਲਿਆ, ਪਰਿਵਾਰ ਦੀਆਂ ਤਿਜੋਰੀਆਂ ਵੀ ਭਰੀਆਂ। ਕੌਮ ਦੇ ਲਈ ਜੇ ਕੋਈ ਪ੍ਰਾਪਤੀ ਦੀ ਅਸੀਂ ਗੱਲ ਕਰਦੇ ਹਾਂ ਤਾਂ ਪ੍ਰਕਾਸ਼ ਸਿੰਘ ਬਾਦਲ ਦੇ ਖਾਤੇ 'ਚ ਕਾਟਾ ਵਾ, ਜ਼ੀਰੋ ਆ, ਗੋਲ ਆਂਡਾ। ਜਦੋਂ ਕਿ ਨੈਲਸਨ ਮੰਡੇਲਾ ਜਿਹੜਾ, ਉਹਦੇ ਖਾਤੇ 'ਚ ਉਹਦੀ ਕੌਮ ਦੀ ਜਿਹੜੀ ਪ੍ਰਾਪਤੀ ਆ ਉਹ ਮਤਲਬ ਭਰੀ ਹੋਈ ਆ, ਅੱਜ ਵੀ ਭਰੀ ਹੋਈ ਆ, ਭਾਵੇਂ ਕਿ ਉਹ ਇਸ ਦੁਨੀਆ ਵਿੱਚ ਨਹੀਂ।
ਜੀ
ਉਹਦੀ ਪ੍ਰਾਪਤੀ ਆ ਜਿਹੜੀ ਅੱਜ ਵੀ ਜਿਉਂਦੀ ਜਾਗਦੀ ਆ ਕਿ ਉਹਨੇ ਆਪਣੇ ਲੋਕਾਂ ਨੂੰ ਉਹ ਆਜ਼ਾਦੀ ਲੈ ਕੇ ਦਿੱਤੀ ਕਿ ਅੱਜ ਉਹ ਆਪਣਾ ਆਪਣਾ ਉਸ ਦੇਸ਼ ਦੇ ਵਿੱਚ ਬਰਾਬਰੀ ਦਾ ਹੱਕ ਰੱਖਦੇ ਨੇ, ਅੱਜ ਉਹ ਦੇਸ਼ ਦੇ ਵਿੱਚ ਹਾਕਮਾਂ ਵਾਂਗੂ ਵਿਚਰਦੇ ਨੇ।
ਜੀ
ਸੋ ਕਿੱਥੇ ਨੈਲਸਨ ਮੰਡੇਲਾ ਤੇ ਕਿੱਥੇ ਪ੍ਰਕਾਸ਼ ਸਿੰਘ ਬਾਦਲ, ਇਹ ਤੁਲਨਾ ਜਿਹੜੀ ਅਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਉਹ ਜਿਹੜੀ ਗੱਲ ਕਰਦੇ ਹੁੰਦੇ ਆ ਗੱਡੇ ਤੇ ਟਰੱਕ ਦੇ ਪਹੀਏ ਵਾਲੀ, ਅਸੀਂ ਉਹ ਤੁਲਨਾ ਤੱਕ ਵੀ ਨਹੀਂ ਕਰ ਸਕਦੇ ਕਿ ਇੱਕ ਪਾਸੇ ਟਰੱਕ ਦਾ ਪਹੀਆ ਤੇ ਇੱਕ ਪਾਸੇ ਗੱਡੇ ਦਾ ਪਹੀਆ।
ਜੀ
ਇਹ ਕਿਸੇ ਵੀ ਤਰ੍ਹਾਂ ਦੀ ਦੋਨਾਂ ਦੇ ਵਿਚਕਾਰ ਤੁਲਨਾ ਜਿਹੜੀ ਹੋ ਹੀ ਨਹੀਂ ਸਕਦੀ।
ਜੀ। ਬਾਦਲ ਸਾਹਿਬ ਦੀ ਉਮਰ ਬਾਰੇ ਜਿਵੇਂ ਵੱਖ-ਵੱਖ ਕਿਆਫੇ ਲਗਾਏ ਜਾਂਦੇ ਹਨ, ਉਸੇ ਤਰ੍ਹਾਂ ਹੀ ਉਹਨਾਂ ਦੀ ਜੇਲ੍ਹ ਯਾਤਰਾ ਬਾਰੇ ਵੀ ਵੱਖ-ਵੱਖ ਦਾਅਵੇ ਕੀਤੇ ਜਾਂਦੇ ਹਨ। ਸੱਚੋ ਸੱਚ ਕੀ ਹੈ, ਇਸ ਦੇ ਬਾਰੇ ਚਾਨਣਾ ਪਾਓ।
ਬਿਲਕੁਲ, ਜਿਹੜੀ ਤੁਸੀਂ ਬੀਬਾ ਗੱਲ ਕੀਤੀ ਹੈ ਕਿ ਪ੍ਰਕਾਸ਼ ਸਿੰਘ ਬਾਦਲ ਦੀ ਸਹੀ ਉਮਰ ਕੀ ਆ, ਕਦੇ 83 ਸਾਲ ਦਾ ਕੋਈ ਕਹਿ ਦਿੰਦਾ, ਕੋਈ 88 ਸਾਲ ਦਾ ਕਹਿ ਦਿੰਦਾ, ਕੋਈ 92 ਸਾਲ ਦਾ ਕਹਿ ਦਿੰਦਾ। ਮਤਲਬ ਨਿਰੰਤਰ ਉਹ ਇੱਕ ਮਤਲਬ ਜਿਹੜੀ ਇਹ ਉਮਰ ਬਾਰੇ ਇੱਕ ਜਿਹੜਾ ਭੰਬਲ ਭੂਸਾ, ਉਹ ਨਿਰੰਤਰ ਪ੍ਰਕਾਸ਼ ਸਿੰਘ ਬਾਦਲ ਦੀ ਉਮਰ ਬਾਰੇ ਨਿਰੰਤਰ ਉਹ ਭੰਬਲ ਭੂਸਾ ਜਿਹੜਾ ਉਹ ਖੜਾ।
ਹਾਂਜੀ
ਤੇ ਦੂਸਰੇ ਪਾਸੇ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਉਹਦੀ ਜੇਲ੍ਹ ਯਾਤਰਾ ਬਾਰੇ, ਪ੍ਰਕਾਸ਼ ਸਿੰਘ ਬਾਦਲ ਆਪਣੇ ਮੂੰਹ ਤੋਂ ਇਹ ਮਤਲਬ ਦਾਅਵਾ ਕਰਦਾ ਕਿ ਮੈਂ 18 ਸਾਲ ਜੇਲ੍ਹ 'ਚ ਬਿਤਾਏ ਆ, ਪਰੰਤੂ ਅੱਜ ਤੱਕ ਪ੍ਰਕਾਸ਼ ਸਿੰਘ ਬਾਦਲ ਨੇ ਜਾਂ ਪ੍ਰਕਾਸ਼ ਸਿੰਘ ਬਾਦਲ ਦੀ ਪਾਰਟੀ ਨੇ ਕਦੇ ਵੀ ਕੌਮ ਨੂੰ ਇਸ ਤਰ੍ਹਾਂ ਦਾ ਮੁਹੱਈਆ ਨਹੀਂ ਕਰਵਾਇਆ ਆਪਣੇ ਵਿਸਥਾਰ ਸਹਿਤ ਕਿ ਪ੍ਰਕਾਸ਼ ਸਿੰਘ ਬਾਦਲ ਨੇ ਕਿੰਨੇ ਦਿਨ, ਕਿੰਨੇ ਮਹੀਨੇ, ਕਿੰਨੇ ਸਾਲ, ਕਿਹੜੀ ਕਿਹੜੀ ਜੇਲ੍ਹ 'ਚ, ਕਿਹੜੇ ਕਿਹੜੇ ਸੰਨ 'ਚ ਕੈਦ ਆ ਜਿਹੜੀ ਉਹ ਕੱਟੀ ਆ ਅੱਜ ਤੱਕ।
ਜੀ ਜੀ
ਪੰਜਵੀਂ ਵਾਰ ਉਹ ਪੰਜਾਬ ਦਾ ਮੁੱਖ ਮੰਤਰੀ ਆ। ਜਿਹੜਾ ਬੰਦਾ ਪੰਜਵੀਂ ਵਾਰ ਪੰਜਾਬ ਦਾ ਮੁੱਖ ਮੰਤਰੀ ਆ, ਕੀ ਉਹਦੇ ਜੀਵਨ ਦਾ ਪੂਰਾ ਬਿਊਰੋ ਆ ਜਿਹੜਾ ਉਹ ਪੂਰੇ ਪੰਜਾਬੀਆਂ ਨੂੰ ਪਤਾ ਨਹੀਂ ਹੋਣਾ ਚਾਹੀਦਾ?
ਹਾਂਜੀ।
ਸੋ ਅੱਜ ਤੱਕ ਕਦੇ ਵੀ ਸਰਕਾਰ ਨੇ ਇਸ ਗੱਲ ਦੀ ਮਤਲਬ ਕੋਸ਼ਿਸ਼ ਤਾਂ ਬਹੁਤ ਦੂਰ ਦੀ ਗੱਲ ਆ, ਸਰਕਾਰ ਨੇ ਇਹ ਮਤਲਬ ਸੋਚਿਆ ਵੀ ਨਹੀਂ ਕਿ ਪ੍ਰਕਾਸ਼ ਸਿੰਘ ਬਾਦਲ ਦੀ ਜੇਲ੍ਹ ਯਾਤਰਾ ਜਿਹੜੀ ਉਹ ਪੂਰੀ ਤਰ੍ਹਾਂ ਡਿਟੇਲ ਦੇ ਵਿੱਚ ਕਿ ਇਸ ਸੰਨ ਦੇ ਵਿੱਚ ਇੰਨੇ ਮਹੀਨੇ ਇਹ ਇਸ ਮੋਰਚੇ 'ਚ ਜੇਲ੍ਹ ਕੱਟੀ, ਇਸ ਸੰਨ 'ਚ ਇੰਨੇ ਮਹੀਨੇ ਇੰਨੇ ਦਿਨ ਇਸ ਮੋਰਚੇ 'ਚ ਜੇਲ੍ਹ ਕੱਟੀ।
ਜੀ।
ਸੋ ਇਸ ਤਰ੍ਹਾਂ ਦਾ ਕੋਈ ਅੰਕੜਾ ਜਿਹੜਾ ਪ੍ਰਕਾਸ਼ ਸਿੰਘ ਬਾਦਲ ਬਾਰੇ ਨਹੀਂ। ਸਿਰਫ ਤੇ ਸਿਰਫ ਉਹ ਆਪਣੇ ਮੂੰਹੋਂ ਜ਼ਰੂਰ ਕਹਿੰਦਾ ਕਿ ਮੈਂ 18 ਸਾਲ ਆ ਜਿਹੜੇ ਉਹ ਜੇਲ੍ਹ ਦੀਆਂ ਕਾਲ ਕੋਠੜੀਆਂ 'ਚ ਬਿਤਾਏ ਨੇ, ਤੇ ਮੋਦੀ ਸਾਹਿਬ ਉਸ ਤੋਂ ਵੀ ਅੱਗੇ ਚਲੇ ਗਏ ਨੇ, ਉਹਨਾਂ ਨੇ 20 ਸਾਲ ਕਰਤੇ ਆ।
ਹਾਂਜੀ।
ਸੋ ਦੂਸਰੇ ਪਾਸੇ ਅੱਜ ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਆਇਆ ਕਿ ਪ੍ਰਕਾਸ਼ ਸਿੰਘ ਬਾਦਲ ਨੇ ਸਿਰਫ ਤੇ ਸਿਰਫ 27 ਮਹੀਨੇ ਜੇਲ੍ਹ ਕੱਟੀ ਆ।
ਜੀ।
ਸੋ ਭਾਵੇਂ ਕਿ ਮੈਂ ਸਮਝਦਾ ਕਿ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਵਿਰੋਧੀ ਧਿਰ ਦਾ, ਕਾਂਗਰਸ ਦਾ ਆਗੂ ਆ, ਪ੍ਰਕਾਸ਼ ਸਿੰਘ ਬਾਦਲ ਦਾ ਵਿਰੋਧੀ ਆ, ਉਹਨੇ ਸਿਰਫ ਤੇ ਸਿਰਫ ਉਹ ਗੱਲ ਕੀਤੀ ਹੈ ਜਿਹੜੀ ਐਮਰਜੈਂਸੀ ਦੇ ਦੌਰਾਨ ਪ੍ਰਕਾਸ਼ ਸਿੰਘ ਬਾਦਲ ਨੇ 27 ਮਹੀਨੇ ਦੀ ਜੇਲ੍ਹ ਕੱਟੀ ਆ, ਉਹ ਸਿਰਫ ਉਸ ਨੂੰ ਜੇਲ੍ਹ ਗਿਣਦਾ। ਸੋ ਉਸ ਤੋਂ ਪਹਿਲਾਂ ਜਿਹੜਾ ਪੰਜਾਬੀ ਸੂਬੇ ਦਾ ਮੋਰਚਾ ਲੱਗਿਆ, ਫਿਰ ਦਿੱਲੀ ਦੇ ਵਿੱਚ ਮੋਰਚਾ ਲੱਗਿਆ, ਉਸ ਤੋਂ ਬਾਅਦ ਧਰਮਯੁੱਧ ਮੋਰਚਾ ਲੱਗਿਆ।
ਹਾਂਜੀ।
ਸੋ ਮੈਂ ਮੰਨਦਾ ਇਸ ਗੱਲ ਨੂੰ ਕਿ ਪ੍ਰਕਾਸ਼ ਸਿੰਘ ਬਾਦਲ ਨੇ ਜਿੰਨੇ ਵੀ ਅਕਾਲੀ ਦਲ ਨੇ ਮੋਰਚੇ ਲਾਏ, ਉਹਨਾਂ ਸਾਰੇ ਮੋਰਚਿਆਂ 'ਚ ਜੇਲ੍ਹ ਕੱਟੀ। ਪਰੰਤੂ ਜੇ ਅਸੀਂ ਇਸ ਗੱਲ ਨੂੰ ਦੇਖੀਏ ਕਿ ਪੰਜਾਬੀ ਸੂਬੇ ਦੇ ਮੋਰਚੇ ਤੋਂ ਲੈ ਕੇ ਜਦੋਂ ਤੋਂ ਪ੍ਰਕਾਸ਼ ਸਿੰਘ ਬਾਦਲ 1957 ਚੋਂ ਪਹਿਲੀ ਵਾਰ ਕਾਂਗਰਸ ਦੀ ਟਿਕਟ ਤੋਂ MLA ਬਣਿਆ ਸੀ, ਸੋ ਉਸ ਤੋਂ ਬਾਅਦ ਪੰਜਾਬੀ ਸੂਬੇ ਦਾ ਜਿਹੜਾ ਮੋਰਚਾ ਉਹ ਸ਼ੁਰੂ ਹੋਇਆ।
ਜੀ। ਜੀ।
ਪੰਜਾਬੀ ਸੂਬੇ ਦੇ ਮੋਰਚੇ ਤੋਂ ਲੈ ਕੇ ਧਰਮ ਯੁੱਧ ਮੋਰਚੇ ਤੱਕ, ਪੰਜਾਬੀ ਸੂਬੇ ਦੇ ਮੋਰਚੇ ਤੋਂ ਲੈ ਕੇ ਧਰਮ ਯੁੱਧ ਮੋਰਚੇ ਤੱਕ ਤਕਰੀਬਨ ਤਕਰੀਬਨ ਇਹ 27 ਸਾਲ ਦਾ ਸਮਾਂ ਬਣਦਾ।
ਜੀ। ਹਾਂਜੀ।
ਤੋ 27 ਸਾਲ ਦੇ ਸਮੇਂ 'ਚ ਪ੍ਰਕਾਸ਼ ਸਿੰਘ ਬਾਦਲ ਨੇ ਕਿਹੜੇ ਵੇਲੇ 18 ਸਾਲ ਦੀ ਕੈਦ ਆ ਜਿਹੜੀ ਉਹ ਕੱਟੀ ਆ, ਮੇਰੇ ਕੋਲ ਤਾਂ ਮੇਰੀ ਤਾਂ ਸਮਝ ਤੋਂ ਵੀ ਬਾਹਰੀ ਗੱਲ ਆ ਤੇ ਨਾ ਮੇਰੇ ਕੋਲ ਇਸ ਗੱਲ ਤਰ੍ਹਾਂ ਦੇ ਅੰਕੜੇ ਆਉਂਦੇ ਆ। ਜਦੋਂ ਕਿ ਇਸ ਸਮੇਂ ਦੇ ਦੌਰਾਨ ਪੰਜਾਬੀ ਸੂਬੇ ਦੇ ਮੋਰਚੇ ਤੋਂ ਲੈ ਕੇ ਧਰਮ ਯੁੱਧ ਮੋਰਚੇ ਤੱਕ ਪ੍ਰਕਾਸ਼ ਸਿੰਘ ਬਾਦਲ ਦੋ ਵਾਰੀ ਪੰਜਾਬ ਦਾ ਮੁੱਖ ਮੰਤਰੀ ਬਣਿਆ, ਇੱਕ ਵਾਰ ਕੇਂਦਰ 'ਚ ਮੰਤਰੀ ਬਣਿਆ, MP ਰਿਹਾ।
ਹਾਂਜੀ।
ਸੋ ਜਿਹੜਾ ਬੰਦੇ ਨੇ ਇੰਨਾ ਸਮਾਂ ਵਿੱਚ ਰਾਜ ਵੀ ਕਰ ਲਿਆ, ਉਸ ਦੇ ਬਾਵਜੂਦ ਉਹਦੇ ਖਾਤੇ 'ਚ ਇੰਨੇ ਸਮੇਂ ਦੀ ਜਿਹੜੀ ਜੇਲ੍ਹ ਯਾਤਰਾ ਜਿਹੜੀ ਉਹ ਪਾਈ ਜਾਂਦੀ ਆ, ਉਸ ਦਾ ਜਿਹੜਾ ਹਿਸਾਬ ਕਿਤਾਬ ਜਿਵੇਂ ਇਹਦੀ ਉਮਰ ਵਾਲੀ ਗੱਲ ਆ, ਸਿਰਫ ਤੇ ਸਿਰਫ ਜਾਂ ਤਾਂ ਪ੍ਰਕਾਸ਼ ਸਿੰਘ ਬਾਦਲ ਦੱਸ ਸਕਦਾ ਜਾਂ ਉਹਦੀ ਪਾਰਟੀ ਦੱਸ ਸਕਦੀ ਆ। ਪਰੰਤੂ ਇਹ ਜ਼ਰੂਰ ਹੈ ਕਿ ਅੱਜ ਜਦੋਂ ਇਹ ਗੱਲ ਆ ਜਿਹੜੀ ਚਰਚਾ 'ਚ ਆ ਗਈ ਆ, ਵਿਵਾਦ 'ਚ ਆ ਗਈ ਆ ਕਿ ਆਖਰ ਨੂੰ ਪ੍ਰਕਾਸ਼ ਸਿੰਘ ਬਾਦਲ ਨੇ ਕੌਮ ਦੇ ਲਈ ਕਿੰਨੀ ਜੇਲ੍ਹ ਯਾਤਰਾ ਕੀਤੀ ਆ।
ਹਾਂਜੀ। ਜੀ।
ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਇਹ ਸਿਵਾਏ ਐਮਰਜੈਂਸੀ ਤੋਂ ਜਿਹੜੀ ਬਾਕੀ ਵੀ ਇਹਨੇ ਜੇਲ੍ਹ ਯਾਤਰਾ ਕੀਤੀ ਆ, ਉਹ ਸਿਰਫ ਇਹਨੇ ਆਪਣੇ ਲਈ ਕੀਤੀ ਆ, ਆਪਣੇ ਬਚਾਅ ਲਈ ਕੀਤੀ ਆ, ਕਿਉਂਕਿ ਬਾਹਰ ਇਸ ਤਰ੍ਹਾਂ ਦਾ ਉਹ ਠੀਕ ਹੈ ਕਿ ਜਿਹੜਾ ਧਰਮ ਯੁੱਧ ਮੋਰਚੇ ਤੋਂ ਬਾਅਦ ਜਿਹੜਾ ਹਾਲਾਤ ਪੈਦਾ ਹੋ ਗਏ ਸੀ, ਜਦੋਂ ਪੰਜਾਬ ਦੇ ਵਿੱਚ ਖਾੜਕੂਵਾਦ ਦਾ ਦੌਰ ਸੀ, ਉਸ ਵੇਲੇ ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਰੋਲ ਸੀਗਾ ਉਹ ਮਤਲਬ ਅਸੀਂ ਸਮਝ ਸਕਦੇ ਹਾਂ ਕਿ ਉਹ ਦੋ ਮੂੰਹਾ ਰੋਲ ਹੈ।
ਜੀ। ਹਾਂਜੀ।
ਇੱਕ ਪਾਸੇ ਇਹ ਪ੍ਰਕਾਸ਼ ਸਿੰਘ ਬਾਦਲ ਆ ਜਿਹੜਾ ਕੇਂਦਰ ਸਰਕਾਰ ਨੂੰ ਸੱਦਾ ਦੇ ਰਿਹਾ ਵਾ ਕਿ ਆਓ, ਭਿੰਡਰਾਂ ਵਾਲਾ ਸਾਡੇ ਕਾਬੂ ਨਹੀਂ ਆਉਂਦਾ, ਦਰਬਾਰ ਸਾਹਿਬ ਤੇ ਹਮਲਾ ਕਰੋ, ਇਹਨੂੰ ਮਾਰੋ, ਇਹਨੂੰ ਇੱਥੋਂ ਕੱਢੋ, ਇਹਨੂੰ ਗ੍ਰਿਫਤਾਰ ਕਰੋ। ਪ੍ਰਕਾਸ਼ ਸਿੰਘ ਬਾਦਲ ਆ ਜਿਹੜਾ ਉਹਨਾਂ 'ਚ ਸ਼ਾਮਲ ਆ ਇਹ ਚਿੱਠੀਆਂ ਲਿਖਣ ਦੇ ਲਈ, ਜਿਹੜੀਆਂ ਇੰਦਰਾ ਗਾਂਧੀ ਨੂੰ ਜਾਂ ਉਹਦੇ ਸਕੱਤਰ ਨੂੰ ਜਿਹੜੀਆਂ ਲਿਖੀਆਂ ਗਈਆਂ, ਉਹਨਾਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ, ਉੱਥੇ ਜਿਹੜੀਆਂ ਮੀਟਿੰਗਾਂ 5 ਵਾਰ ਹੋਈਆਂ ਉਹਨਾਂ 'ਚ ਵੀ ਪ੍ਰਕਾਸ਼ ਸਿੰਘ ਬਾਦਲ ਸ਼ਾਮਲ ਰਿਹਾ।
ਜੀ।
ਇੱਕ ਪਾਸੇ ਇਹ ਵਿਅਕਤੀ ਆ ਜਿਹੜਾ ਸੱਦਾ ਦੇ ਰਿਹਾ ਕੇਂਦਰ ਸਰਕਾਰ ਨੂੰ, ਸੱਦਾ ਦੇਣ ਵਾਲਿਆਂ 'ਚ ਸ਼ਾਮਲ ਆ ਕਿ ਆਓ ਦਰਬਾਰ ਸਾਹਿਬ ਤੇ ਹਮਲਾ ਕਰੋ। ਦੂਸਰੇ ਪਾਸੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋ ਜਾਂਦਾ ਤੇ ਇਹ ਵਿਅਕਤੀ ਆ ਜਿਹੜਾ ਇਹ ਧਰਮ ਫੌਜੀਆਂ ਨੂੰ ਸੱਦਾ ਦਿੰਦਾ, ਜਿਹੜੇ ਸਿੱਖ ਫੌਜੀ ਨੇ, ਜਿਹੜੇ ਭਾਰਤ ਦੀ ਫੌਜ ਦੇ ਵਿੱਚ ਸ਼ਾਮਲ ਨੇ, ਉਹਨਾਂ ਨੂੰ ਸੱਦਾ ਦਿੰਦਾ ਕਿ ਤੁਹਾਡੇ ਪਵਿੱਤਰ, ਤੁਹਾਡੇ ਜਾਨ ਤੋਂ ਪਿਆਰੇ ਦਰਬਾਰ ਸਾਹਿਬ ਤੇ ਸਰਕਾਰ ਨੇ ਹਮਲਾ ਕੀਤਾ, ਹੁਣ ਤੁਸੀਂ ਕੀ ਵੇਖਦੇ ਹੋ, ਆਓ ਇਸ ਗੱਲ ਦਾ ਬਦਲਾ ਲਵੋ। ਸੋ ਜੇ ਫੌਜੀਆਂ ਨੂੰ, ਸਿੱਖ ਫੌਜੀਆਂ ਨੂੰ ਕਿਸੇ ਨੇ ਬਗਾਵਤ ਲਈ ਉਕਸਾਇਆ ਤੇ ਉਹ ਸਿਰਫ ਤੇ ਸਿਰਫ ਪ੍ਰਕਾਸ਼ ਸਿੰਘ ਬਾਦਲ ਸੀ।
ਜੀ।
ਨੌਜਵਾਨ ਮੁੰਡੇ ਜਿਹੜੇ ਜਿਨ੍ਹਾਂ ਨੇ ਇਸ ਸੰਘਰਸ਼ 'ਚ ਹਿੱਸਾ ਲਿਆ, ਉਹਨਾਂ ਨੂੰ ਉਕਸਾਉਣ ਵਾਲਿਆਂ 'ਚ ਪ੍ਰਕਾਸ਼ ਸਿੰਘ ਬਾਦਲ ਸ਼ਾਮਲ ਸੀ। ਪਰੰਤੂ ਜਦੋਂ ਸਮਾਂ ਲੰਘ ਗਿਆ, ਕਿਸੇ ਨੇ ਧਰਮੀ ਫੌਜੀਆਂ ਦੀ ਬਾਂਹ ਨਹੀਂ ਫੜੀ। ਪ੍ਰਕਾਸ਼ ਸਿੰਘ ਬਾਦਲ ਦਾ ਰਾਜ ਵੀ ਆਇਆ, ਉਹਨੇ ਧਰਮੀ ਫੌਜੀਆਂ ਦੀ ਬਾਂਹ ਨਹੀਂ ਫੜੀ। ਉਹਨੇ ਉਹਨਾਂ ਨੌਜਵਾਨ ਮੁੰਡਿਆਂ ਦੀ ਜਿਨ੍ਹਾਂ ਦੇ ਖੂਨ ਦੇ ਸਹਾਰੇ ਇਹ ਅੱਜ ਸੱਤਾ ਤੇ ਕਾਬਜ ਹੋਇਆ, ਪਹਿਲਾਂ ਇਹ ਸੱਤਾ ਤੇ ਕਾਬਜ ਹੋਇਆ, ਉਹਨਾਂ ਦੀਆਂ ਕੁਰਬਾਨੀਆਂ ਸਦਕਾ, ਉਹਨਾਂ ਦੀਆਂ ਸ਼ਹਾਦਤਾਂ ਸਦਕਾ, ਅੱਜ ਉਹਨਾਂ ਮੁੰਡਿਆਂ ਨੂੰ ਇਹ ਅੱਤਵਾਦੀ ਦੱਸ ਰਿਹਾ।
ਹਾਂਜੀ।
ਉਹ ਮੁੰਡੇ ਜਿਹੜੇ ਜੇਲ੍ਹਾਂ 'ਚ ਬੈਠੇ ਜਵਾਨ ਤੋਂ ਬਜ਼ੁਰਗ ਹੋ ਗਏ ਨੇ, ਅੱਜ ਇਹਨੂੰ ਉਹਨਾਂ ਤੋਂ ਵੀ ਖਤਰਾ ਪੈ ਰਿਹਾ, ਉਹਨਾਂ ਨੂੰ ਜੇਲ੍ਹਾਂ 'ਚੋਂ ਰਿਹਾ ਕਰਨ ਲਈ ਤਿਆਰ ਨਹੀਂ। ਸੋ ਇਹ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਕਿਰਦਾਰ ਆ, ਜਿਹੜਾ ਸਮੁੱਚੇ ਰੂਪ ਦੇ ਵਿੱਚ ਅਸੀਂ ਸਮਝਦੇ ਹਾਂ ਕਿ ਦੋਗਲਾ ਕਿਰਦਾਰ ਆ, ਕੌਮ ਵਿਰੋਧੀ ਕਿਰਦਾਰ ਆ ਉਹਦਾ, ਕੌਮ ਦੇ ਗਦਾਰਾਂ ਵਾਲਾ ਕਿਰਦਾਰ ਆ ਉਹਦਾ। ਸੋ ਇਸ ਵਿਅਕਤੀ ਦੀ ਜਿਹੜੀ ਤੁਲਨਾ ਉਹ ਨੈਲਸਨ ਮੰਡੇਲਾ ਨਾਲ ਕਰਨੀ, ਮੈਂ ਸਮਝਦਾ ਕਿ ਉਹ ਉਸ ਮਹਾਨ ਸ਼ਖਸੀਅਤ ਦੀ ਬੇਇੱਜ਼ਤੀ ਕਰਨੀ ਆ, ਭਾਵੇਂ ਕਿ ਇਸ ਤਰ੍ਹਾਂ ਦੇ ਅੱਜ ਬਿਆਨ ਵੀ ਆਏ ਨੇ। ਬਿਲਕੁਲ ਮੋਦੀ ਨੇ ਮਤਲਬ ਇਹ ਜਿਹੜੀ ਤੁਲਨਾ ਕੀਤੀ ਆ, ਭਾਵੇਂ ਕਿ ਉਹਨੇ ਇੱਕ ਸਾਜ਼ਿਸ਼ ਅਧੀਨ ਕੀਤੀ ਆ, ਉਹਨੇ ਮਤਲਬ ਇੱਕ ਤਰ੍ਹਾਂ ਦਾ ਮੈਂ ਸਮਝਦਾ ਕਿ ਇਹ ਵੱਡਾ ਗੁਨਾਹ ਕੀਤਾ ਨੈਲਸਨ ਮੰਡੇਲਾ ਤੇ ਪ੍ਰਕਾਸ਼ ਸਿੰਘ ਬਾਦਲ ਨੂੰ ਇੱਕ ਤੱਕੜੀ ਦੇ ਵਿੱਚ ਤੋਲ ਕੇ।
ਜੀ। ਜਿਵੇਂ ਕਿ ਰਾਜਸੀ ਲੋਕਾਂ ਦੇ ਲਈ ਇਹ ਗੱਲ ਕਹਾਵਤ ਹੈ ਕਿ ਇਹ ਸਕੇ ਪਿਓ ਦੇ ਮਿੱਤ ਨਹੀਂ ਹੁੰਦੇ, ਪਰੰਤੂ ਆਖਰ ਮੋਦੀ ਨੇ ਜਿਹੜਾ ਖਿਤਾਬ ਬਾਦਲ ਨੂੰ ਦਿੱਤਾ ਹੈ, ਨੈਲਸਨ ਮੰਡੇਲਾ ਦੇ ਨਾਲ ਬਾਦਲ ਦੀ ਤੁਲਨਾ ਕੀਤੀ ਹੈ, ਇਸ ਦੇ ਪਿੱਛੇ ਉਸ ਦੀ ਕੀ ਸਾਜ਼ਿਸ਼ ਹੋ ਸਕਦੀ ਹੈ ਤੇ ਤੁਸੀਂ ਇਸ ਨੂੰ ਕਿਸ ਨਜ਼ਰ ਦੇ ਨਾਲ ਦੇਖਦੇ ਹੋ?
ਇੱਕ ਬੀਬਾ, ਜਦੋਂ ਮੈਂ ਮੋਦੀ ਨੇ ਜਿਹੜੀ ਤੁਲਨਾ ਕੀਤੀ ਹੈ, ਇਹਦੀ ਮਤਲਬ ਡੂੰਘਾਈ ਦੇ ਨਾਲ ਜੇ ਅਸੀਂ ਇਹਨੂੰ ਜਾਚੀਏ ਵਾਚੀਏ ਤੇ ਮੈਨੂੰ ਤਿੰਨ ਕਾਰਨ ਇਸ ਵੇਲੇ ਸਾਫ਼ ਦਿਖਾਈ ਦੇ ਰਹੇ ਨੇ ਕਿ ਮੋਦੀ ਦੀ ਜਿਹੜੀ ਮਨਸ਼ਾ, ਮੋਦੀ ਵਰਗਾ ਜਿਹੜਾ ਸ਼ੈਤਾਨ ਬੰਦਾ ਉਹ ਐਵੇਂ ਕਿਵੇਂ ਤਾਂ ਗੱਲ ਕਰਦਾ ਨਹੀਂ।
ਜੀ। ਬਿਲਕੁਲ।
ਸੋ ਉਹਨੇ ਜਿਹੜੀ ਗੱਲ ਕੀਤੀ ਆ, ਇਹ ਨਹੀਂ ਹੈ ਕਿ ਉਹਨੇ ਮੌਕੇ ਅਨੁਸਾਰ ਜਾਂ ਜੋਸ਼ 'ਚ ਉਹਦੇ ਮੂੰਹੋਂ ਨਿਕਲ ਗਏ ਸ਼ਬਦ, ਇਹ ਵੀ ਨਹੀਂ ਹੈ। ਸੋ ਉਹਨੇ ਬੜਾ ਸੋਚ ਸਮਝ ਕੇ ਇਹ ਜੋ ਕੁਝ ਕੀਤਾ, ਉਹਨੇ ਜਿਹੜੀ ਇਹ ਸ਼ੁਰਲੀ ਉਹਨੇ ਛੱਡੀ ਆ, ਇਹ ਬੜੀ ਉਹਨੇ ਸੋਚ ਸਮਝ ਕੇ ਛੱਡੀ ਆ। ਪਹਿਲੀ ਗੱਲ, ਕਿਉਂਕਿ ਐਮਰਜੈਂਸੀ ਦੀ ਵਰ੍ਹੇਗੰਢ ਦਾ ਜਿਹੜਾ ਸਮਾਗਮ ਹੋ ਰਿਹਾ ਸੀ, ਜੈ ਪ੍ਰਕਾਸ਼ ਨਰਾਇਣ ਦੇ ਨੂੰ ਸਮਰਪਿਤ ਪ੍ਰੋਗਰਾਮ ਹੋ ਰਿਹਾ ਸੀ। ਐਮਰਜੈਂਸੀ ਦੀ ਉੱਥੇ ਗੱਲ ਆ ਜਿਹੜੀ ਉਹ ਮੋਦੀ ਨੇ ਕਰਨੀ ਸੀ। ਸੋ ਜਦੋਂ ਐਮਰਜੈਂਸੀ ਲੱਗੀ, ਜੇ ਅਸੀਂ ਮਤਲਬ ਇਤਿਹਾਸ ਨੂੰ ਫਰੋਲੀਏ, ਜਦੋਂ ਐਮਰਜੈਂਸੀ ਲੱਗੀ 1975 ਦੇ ਵਿੱਚ, ਤਾਂ ਉਹਦਾ ਸਭ ਤੋਂ ਪਹਿਲਾ ਵਿਰੋਧ ਉਸ ਵੇਲੇ ਜਨਸੰਘ, ਇਹ ਭਾਜਪਾ ਦਾ ਨਾਮ ਉਸ ਵੇਲੇ ਜਨਸੰਘ ਸੀ, ਜਨਸੰਘ ਨੇ ਕੀਤਾ। ਤੇ ਇੰਦਰਾ ਗਾਂਧੀ ਨੇ ਜਿਹੜੇ ਜਨਸੰਘ ਦੇ ਆਗੂ ਸੀ ਸਾਰੇ, ਜਿਨ੍ਹਾਂ 'ਚ ਅਟਲ ਬਿਹਾਰੀ ਵਾਜਪਾਈ, ਅਡਵਾਨੀ, ਇਹ ਮੋਦੀ ਸ਼ੋਦੀ ਸਾਰੇ ਸ਼ਾਮਲ ਸੀ ਉਹਦੇ ਵਿੱਚ, ਇਹਨਾਂ ਸਾਰਿਆਂ ਨੂੰ ਚੱਕ ਕੇ ਜੇਲ੍ਹਾਂ 'ਚ ਡੱਕਤਾ।
ਜੀ।
ਤੇ ਜਦੋਂ ਇਹਨਾਂ ਨੂੰ ਜੇਲ੍ਹਾਂ 'ਚ ਡੱਕਤਾ ਤੇ ਇਹ ਚੀਕ ਚਿਹਾੜਾ ਪਾਉਣ ਲੱਗ ਗਏ। ਜੇਲ੍ਹਾਂ ਦੇ ਵਿੱਚ ਰਹਿਣਾ ਕੋਈ, ਮੈਂ ਸਮਝਦਾ ਕਿ ਇਹ ਲੋਕ ਆ ਜਿਹੜੇ ਮਜਨੂ ਨੇ, ਜਿਹੜੇ ਦੁੱਧ ਪੀਣੇ ਮਜਨੂ ਨੇ, ਇਹਨਾਂ ਲਈ ਜੇਲ੍ਹ ਕੱਟਣੀ, ਜੇਲ੍ਹ ਯਾਤਰਾ ਕਰਨੀ ਬਹੁਤ ਔਖਾ ਕੰਮ ਹੈ। ਸੋ ਇਹਨਾਂ ਨੇ ਚੀਕ ਚਿਹਾੜਾ ਸ਼ੁਰੂ ਕਰਤਾ। ਇਹਨਾਂ ਵਿਅਕਤੀਆਂ ਦੀਆਂ ਇਹ ਜਿਹੜਾ ਭਗਮਾ ਬ੍ਰਿਗੇਡ ਆ ਜਿਹੜੀ ਉਹ ਉਸ ਵੇਲੇ ਵਾਜਪਾਈ ਤੋਂ ਲੈ ਕੇ ਇਸ ਮੋਦੀ ਤੱਕ, ਇਹਨਾਂ ਨੇ ਇੰਦਰਾ ਗਾਂਧੀ ਨੂੰ ਮਾਫੀ ਦੀਆਂ ਚਿੱਠੀਆਂ ਲਿਖਣੀਆਂ ਸ਼ੁਰੂ ਕਰਤੀਆਂ ਕਿ ਸਾਨੂੰ ਮਾਫ ਕਰੋ।
ਜੀ।
ਤੇ ਦੂਸਰੇ ਪਾਸੇ ਅਕਾਲੀ ਦਲ ਸੀ ਜਿਹੜਾ, ਉਹਨੇ ਐਮਰਜੈਂਸੀ ਵਿਰੁੱਧ ਮੋਰਚਾ ਲਾਤਾ।
ਜੀ।
ਸੋ ਅਕਾਲੀ ਦਲ ਨੇ ਜਿਹੜਾ ਮੋਰਚਾ ਲਾਤਾ, ਇੰਦਰਾ ਗਾਂਧੀ ਨੇ ਅਕਾਲੀਆਂ ਨੂੰ ਲੱਖ ਸੁਨੇਹੇ ਭੇਜੇ ਕਿ ਤੁਸੀਂ ਜੋ ਕੁਝ ਚਾਹੁੰਦੇ ਹੋ ਮੈਂ ਤੁਹਾਨੂੰ ਦੇਣ ਲਈ ਤਿਆਰ ਹਾਂ, ਤੁਸੀਂ ਇਸ ਮੋਰਚੇ ਨਾਲੋਂ ਆਪਣੇ ਆਪ ਨੂੰ ਪਰੇ ਹਟਾ ਲਓ, ਇਹ ਜਿਹੜੇ ਸਿਰ ਘਸੇ ਆ ਮੈਂ ਇਹਨਾਂ ਨੂੰ ਸਬਕ ਸਿਖਾ ਦੂੰਗੀ।
ਜੀ।
ਪਰੰਤੂ ਅਕਾਲੀ ਦਲ ਇਸ ਆਪਣੇ ਸਟੈਂਡ ਤੇ ਡਟਿਆ ਰਿਹਾ ਕਿ ਇਹ ਜੋ ਦੇਸ਼ ਦੇ ਵਿੱਚ ਜ਼ੋਰ ਜ਼ਬਰ ਚੱਲ ਰਿਹਾ, ਅਸੀਂ ਕਿਉਂਕਿ ਕੌਮ ਦਾ ਜਿਹੜਾ ਮਤਲਬ ਸਿਧਾਂਤ ਹੈ, ਅਸੀਂ ਉਸ ਸਿਧਾਂਤ ਦੇ ਅਨੁਸਾਰ ਇਸ ਜ਼ੋਰ ਜ਼ਬਰ ਨੂੰ ਦੇਸ਼ ਵਿੱਚ ਨਹੀਂ ਚੱਲਣ ਦੇਵਾਂਗੇ, ਅਸੀਂ ਇਸ ਐਮਰਜੈਂਸੀ ਦਾ ਡਟ ਕੇ ਵਿਰੋਧ ਕਰਾਂਗੇ। ਅਕਾਲੀਆਂ ਨੇ 19 ਮਹੀਨੇ ਨਿਰੰਤਰ ਉਸ ਮੋਰਚੇ ਨੂੰ ਚਲਾਇਆ।
ਜੀ।
ਤੇ ਇਹ ਜਿਹੜੇ ਬੰਦੇ ਉਸ ਮੋਰਚੇ ਚੋਂ ਭੱਜਦੇ ਸੀ, ਅੱਜ ਕਿਤੇ ਨਾ ਕਿਤੇ ਇਹਨਾਂ ਨੂੰ ਆਪਣੇ ਮਨ ਦੇ ਵਿੱਚ ਉਹ ਪਛਤਾਵਾ ਤਾਂ ਹੈਗਾ ਨਾ ਕਿ ਜੇ ਅਕਾਲੀ ਨਾ ਹੁੰਦੇ ਤਾਂ ਉਹ ਸਾਰਾ ਕੁਝ ਸੀ ਜਿਹੜਾ ਇਹਨਾਂ ਦਾ ਫੇਲ ਹੋ ਜਾਣਾ ਸੀ। ਅੱਜ ਇਹ ਜਿਹੜਾ ਮੋਦੀ ਵਰਗੇ ਬੰਦੇ ਅੱਜ ਪ੍ਰਧਾਨ ਮੰਤਰੀ ਬਣੇ ਬੈਠੇ ਨੇ, ਇਹਨਾਂ ਨੂੰ ਮੂੰਹ ਦਿਖਾਉਣ ਦੇ ਲਈ, ਮਤਲਬ ਕਿਸੇ ਸੰਸਾਰ ਨੂੰ ਮੂੰਹ ਦਿਖਾਉਣ ਜੋਗੇ ਇਹਨਾਂ ਨੇ ਨਹੀਂ ਸੀ ਰਹਿਣਾ।
ਜੀ।
ਸੋ ਕਿਤੇ ਨਾ ਕਿਤੇ ਇਹਨਾਂ ਦੇ ਮਨ 'ਚ ਉਹ ਉਸ ਵੇਲੇ ਦੀ ਜਿਹੜੀ ਅਕਾਲੀਆਂ ਨੇ ਜੋ ਕੁਝ ਕੀਤਾ, ਜੋ ਇਹਨਾਂ ਦੇ ਲਈ ਮਤਲਬ ਇਹਨਾਂ ਦੇ ਲਈ ਹੋ ਗਿਆ ਉਹ ਤਾਂ ਇੱਕ ਤਰ੍ਹਾਂ ਦਾ। ਸੋ ਅੱਜ ਕਿਤੇ ਨਾ ਕਿਤੇ ਮੋਦੀ ਦੇ ਮਨ 'ਚ ਉਹ ਗੱਲ ਵੀ ਜ਼ਰੂਰ ਯਾਦ ਆਈ ਹੋਣੀ ਕਿ ਜੇ ਇਹ ਅਕਾਲੀ ਨਾ ਹੁੰਦੇ ਤੇ ਅੱਜ ਮੈਂ ਇਸ ਕੁਰਸੀ ਤੇ ਨਹੀਂ ਸੀ ਬੈਠ ਸਕਦਾ।
ਜੀ।
ਸੋ ਉਹ ਕਿਤੇ ਨਾ ਕਿਤੇ ਉਹਨੇ ਉਸ ਜਿਹੜਾ ਉਹਦੇ ਮਨ ਤੇ ਇਸ ਗੱਲ ਦਾ ਬੋਝ ਸੀ ਉਹਨੂੰ ਹੌਲਾ ਕੀਤਾ। ਅਗਲੀ ਗੱਲ ਜਿਹੜੀ ਦੂਸਰੀ ਗੱਲ ਜਿਹੜੀ ਮੇਰੇ ਸਾਹਮਣੇ ਆ ਰਹੀ ਆ, ਜਿਹੜੀ ਸੰਭਵ ਆ ਕਿ ਇੱਕ ਚਰਚਾ ਚੱਲ ਰਹੀ ਆ ਕਿ ਬਾਦਲ ਦਲ ਤੇ ਭਾਜਪਾ ਨੇ ਜਿਹੜੇ ਇਹ ਆਉਣ ਵਾਲੀਆਂ ਚੋਣਾਂ ਨੇ ਜਿਹੜੀਆਂ ਪੰਜਾਬ ਦੀਆਂ 2017 ਦੀਆਂ, ਉਦੋਂ ਤੱਕ ਵੱਖ-ਵੱਖ ਹੋ ਜਾਣਗੇ, ਅੱਡ ਹੋ ਜਾਣਗੇ, ਇੱਕ ਦੂਜੇ ਦੇ ਵਿਰੋਧ 'ਚ ਖੜੇ ਹੋ ਜਾਣਗੇ, ਜਿਸ ਤਰ੍ਹਾਂ ਦੀ ਚਰਚਾ ਚੱਲ ਰਹੀ ਆ।
ਜੀ।
ਸੋ ਮੋਦੀ ਨੇ ਮਤਲਬ ਇੱਕੋ ਸ਼ਬਦ ਦੇ ਨਾਲ ਬਾਦਲ ਦੀ ਐਡੀ ਵੱਡੀ ਤੁਲਨਾ ਕਰਕੇ ਬਾਦਲ ਅੱਗੇ ਸਿਰ ਝੁਕਾ ਕੇ ਇਹ ਗੱਲ ਨੂੰ ਸਵੀਕਾਰ ਕਰ ਲਿਆ ਕਿ ਭਾਜਪਾ ਬਾਦਲ ਦਾ ਖਹਿੜਾ ਨਹੀਂ ਛੱਡੂਗੀ, ਬਾਦਲ ਦਾ ਪੱਲਾ ਜਿਹੜਾ ਭਾਜਪਾ ਉਹ ਨਹੀਂ ਛੱਡੂਗੀ। ਉਹ ਮੋਦੀ ਨੇ ਉਸ ਗੱਲ ਤੇ ਮੋਹਰ ਲਾਤੀ ਆ।
ਜੀ।
ਜਿਹੜੀ ਅਗਲੀ ਤੀਜੀ ਗੱਲ ਮੇਰੇ ਸਾਹਮਣੇ ਆ ਰਹੀ ਆ, ਜਿਹੜੀ ਮੈਨੂੰ ਲੱਗਦਾ ਕਿ ਸਭ ਤੋਂ ਅਹਿਮ ਹੈ ਇਸ ਵੇਲੇ, ਕਿ ਇਸ ਵੇਲੇ ਪੰਜਾਬ ਦੇ ਵਿੱਚ ਜਿਹੜੇ ਦੋ ਸੰਘਰਸ਼ ਚੱਲ ਰਹੇ ਨੇ, ਤੀਜਾ ਸੰਘਰਸ਼ ਅੱਜ ਸ਼ੁਰੂ ਹੋ ਗਿਆ ਜਿਹੜਾ, ਦੋ ਸੰਘਰਸ਼ ਨੇ ਜਿਹੜੇ ਚੱਲ ਰਹੇ ਨੇ, ਜਿਹੜਾ ਪਹਿਲਾਂ ਬੰਦੀ ਸਿੰਘਾਂ ਦੀ ਰਿਹਾਈ ਵਾਲਾ, ਭਾਵੇਂ ਕਿ ਬਾਪੂ ਸੂਰਤ ਸਿੰਘ ਖਾਲਸਾ ਦੀ ਭੁੱਖ ਹੜਤਾਲ ਨੂੰ ਲੰਬਾ ਖਿੱਚ ਕੇ ਸਰਕਾਰ ਨੇ ਇਸ ਸੰਘਰਸ਼ ਦਾ ਇੱਕ ਤਰ੍ਹਾਂ ਭੋਗ ਪਾਉਣ ਦਾ ਯਤਨ ਕੀਤਾ, ਪਰੰਤੂ ਲੋਕ ਮਨਾਂ ਦੇ ਵਿੱਚ ਹੈਗਾ। ਦੂਸਰੇ ਪਾਸੇ ਬਾਪੂ ਦੀ ਦ੍ਰਿੜਤਾ, ਹਾਠਾ ਜਿਹੜਾ ਉਹ ਵੀ ਕਿਤੇ ਨਾ ਕਿਤੇ ਕਾਊਂਟ ਕਰਦਾ, ਉਹ ਵੀ ਕਿਤੇ ਨਾ ਕਿਤੇ ਸਥਿਰ ਹੈ। ਸੋ ਇਸ ਕਰਕੇ ਉਸ ਸੰਘਰਸ਼ ਨੂੰ ਸਰਕਾਰ ਲੱਖ ਮਾਰ ਲਵੇ, ਉਹ ਸੰਘਰਸ਼ ਕਿਤੇ ਨਾ ਕਿਤੇ ਖੜਾ। ਤੇ ਸੌਦਾ ਸਾਧ ਦੀ ਮਾਫੀ ਵਾਲਾ ਸੰਘਰਸ਼ ਹੈ ਜਿਹੜਾ, ਉਹ ਤਾਂ ਪੂਰੀ ਤਰ੍ਹਾਂ ਸਿਖਰਾਂ ਤੇ ਪਹੁੰਚ ਗਿਆ। ਕੌਮ ਨੇ ਮਤਲਬ ਉਸ ਸੰਘਰਸ਼, ਉਸ ਮੁੱਦੇ ਨੂੰ ਲੈ ਕੇ ਕੌਮ ਦੇ ਮਨ ਵਿੱਚ ਬਾਦਲਾਂ ਪ੍ਰਤੀ ਤੇ ਜਥੇਦਾਰਾਂ ਪ੍ਰਤੀ ਜਿਹੜਾ ਰੋਹ, ਰੋਸ, ਗੁੱਸਾ, ਨਫ਼ਰਤ ਪੈਦਾ ਹੋਈ ਆ, ਸ਼ਾਇਦ ਪਿਛਲੇ ਇਤਿਹਾਸ ਵਿੱਚ ਉਹਦੀ ਕੋਈ ਉਦਾਹਰਨ ਆ ਜਿਹੜੀ ਉਹ ਨਹੀਂ ਮਿਲਦੀ, ਜਿਹੜੀ ਇਸ ਮੁੱਦੇ ਤੇ ਅੱਜ ਕੌਮ ਦੇ ਮਨਾਂ 'ਚ ਆ। ਤੀਸਰੀ ਜਿਹੜੀ ਅੱਜ ਦੀ ਮੈਂ ਘਟਨਾ ਦੀ ਗੱਲ ਕਰ ਰਿਹਾ, ਭਾਵੇਂ ਕਿ ਉਸ ਤੋਂ ਪਹਿਲਾਂ ਇਹ ਗੱਲ ਵਾਪਰ ਗਈ ਹੈ, ਪਰੰਤੂ ਆਉਣ ਵਾਲੇ ਦਿਨਾਂ 'ਚ ਇਹ ਗੱਲ ਨੇ ਵੀ ਕਾਊਂਟ ਹੋਣਾ ਕਿ ਜਿਹੜੇ ਸੌਦਾ ਸਾਧ ਦੀ ਇਹਨਾਂ ਨੇ ਮਾਫੀ ਕੀਤੀ ਆ, ਉਸ ਸੌਦਾ ਸਾਧ ਦੇ ਚੇਲਿਆਂ ਨੇ ਕੌਮ ਨੂੰ ਵੰਗਾਰ ਕੇ ਉਸ ਇਲਾਕੇ ਦੇ ਵਿੱਚ, ਫਰੀਦਕੋਟ ਦੇ ਜੈਤੋ ਦੇ ਇਲਾਕੇ ਦੇ ਵਿੱਚ ਬੁਰਜ ਜਵਾਹਰਕਾ ਵਿਖੇ ਜਿੱਥੇ ਗੁਰੂ ਗ੍ਰੰਥ ਸਾਹਿਬ ਚੋਰੀ ਹੋਏ ਸੀ, ਉੱਥੇ ਉਹਨਾਂ ਨੇ ਪੋਸਟਰ ਲਾਏ ਸੀ ਕੌਮ ਨੂੰ ਵੰਗਾਰਨ ਲਈ, ਕੌਮ ਨੂੰ ਮਤਲਬ ਇੱਕ ਤਰ੍ਹਾਂ ਦੀ ਚੇਤਾਵਨੀ ਦੇਣ ਲਈ ਕਿ ਤੁਸੀਂ ਸਾਡੇ ਗੁਰੂ ਦੀ ਪਹਿਲੀ ਫਿਲਮ ਆ ਜਿਹੜੀ ਉਹ ਨਹੀਂ ਚੱਲਣ ਦਿੱਤੀ ਤੇ ਇਸ ਦੀ ਸਜ਼ਾ ਅਸੀਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਚੋਰੀ ਕਰਕੇ ਦਿੱਤੀ ਆ, ਤੇ ਹੁਣ ਜੇ ਤੁਸੀਂ ਸਾਡੀ ਦੂਜੀ ਫਿਲਮ ਨਹੀਂ ਚੱਲਣ ਦੇਵੋਗੇ ਤਾਂ ਅਸੀਂ ਗੁਰੂ ਗ੍ਰੰਥ ਸਾਹਿਬ ਨੇ ਜਿਹੜੇ ਉਹਨਾਂ ਨੂੰ ਉਹਨਾਂ ਦੀ ਹੋਰ ਬੇਅਦਬੀ ਕਰਾਂਗੇ, ਸਾੜਾਂਗੇ, ਪਾੜਾਂਗੇ। ਉਹਨਾਂ ਨੇ ਸ਼ਰੇਆਮ ਪੋਸਟਰ ਲਾਏ ਸੀ ਤੇ ਅੱਜ ਉਹਨਾਂ ਨੇ ਉਸ ਗੱਲ ਨੂੰ ਸੱਚ ਕਰਕੇ ਵਿਖਾਤਾ ਕੌਮ ਦੇ। ਮਤਲਬ ਮੈਂ ਸਮਝਦਾ ਕਿ ਇਸ ਤੋਂ ਵੱਧ ਜਿਹੜਾ ਕੌਮ ਦੇ ਅਸੀਂ ਪਿੱਠ 'ਚ ਛੁਰਾ ਮਾਰਨ ਦੀ ਗੱਲ ਕਰਦੇ ਸੀਗੇ ਕਿ ਸੌਦਾ ਸਾਧ ਨੂੰ ਮਾਫੀ ਦੇ ਕੇ ਇਹਨਾਂ ਨੇ ਕੌਮ ਦੀ ਪਿੱਠ 'ਚ ਛੁਰਾ ਮਾਰਿਆ, ਅੱਜ ਕੌਮ ਦੇ ਸੀਨੇ 'ਚ ਖੰਜਰ ਲੱਗ ਗਿਆ ਕਿ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਪਾੜ ਕੇ ਰੂੜੀਆਂ ਤੇ ਖਿਲਾਰ ਦਿੱਤੇ ਗਏ। ਜਿਸ ਤਰ੍ਹਾਂ ਦਾ ਅਪਮਾਨ ਅੱਜ ਗੁਰੂ ਸਾਹਿਬ ਦਾ ਹੋਇਆ, ਸ਼ਾਇਦ ਮੈਂ ਸਮਝਦਾ ਕਿ ਇਹ ਕੌਮ ਆ ਇਸ ਗੱਲ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰੂਗੀ। ਸੋ ਇਹ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ 'ਚ ਇਹ ਸੰਘਰਸ਼ ਆ ਜਿਹੜਾ ਉੱਭਰਨਾ ਵਾ ਤੇ ਬਾਦਲਾਂ ਪ੍ਰਤੀ ਜਿਹੜੀ ਨਫ਼ਰਤ ਆ, ਜਿਹੜੇ ਮੈਂ ਪਹਿਲੇ ਦੋ ਮੁੱਦੇ ਕੀਤੇ ਆ, ਬਾਦਲਾਂ ਪ੍ਰਤੀ ਜਿਹੜੀ ਉਹ ਨਫ਼ਰਤ ਆ, ਉਸ ਨਫ਼ਰਤ ਨੂੰ ਦੇਖਦਿਆਂ ਹੋਇਆਂ ਮੋਦੀ ਨੇ ਜਾਣਬੁੱਝ ਕੇ ਇੱਕ ਬਹਿਸ ਦਾ ਮੁੱਦਾ ਜਿਹੜਾ ਨਵਾਂ ਛੇੜਤਾ ਕਿ ਬਾਦਲ ਦੀ ਤੁਲਨਾ ਨੈਲਸਨ ਮੰਡੇਲੇ ਨਾਲ ਕਰਤੀ ਆ, ਕਿ ਆਉਣ ਵਾਲੇ ਦਿਨਾਂ ਵਿੱਚ ਸੌਦਾ ਸਾਧ ਵਾਲੇ ਮੁੱਦੇ ਨੂੰ ਕੌਮ ਪਰੇ ਰੱਖ ਕੇ ਇਸ ਮੁੱਦੇ ਵੱਲ ਤੁਰ ਪਵੇ ਕਿ ਨਹੀਂ ਜੀ ਨਹੀਂ, ਮੰਡੇਲਾ ਨਾਲ ਬਾਦਲ ਦੀ ਤੁਲਨਾ ਤੁਸੀਂ ਕਿਵੇਂ ਕਰ ਸਕਦੇ ਹੋ। ਵਿਵਾਦ ਦਾ ਇੱਕ ਨਵਾਂ ਮੁੱਦਾ ਖੜਾ ਕਰ ਦਈਏ ਕਿ ਲੋਕ ਨੇ ਜਿਹੜੇ ਉਹ ਮੰਡੇਲਾ ਤੇ ਬਾਦਲ ਦੀ ਗੱਲ ਕਰਨ ਲੱਗ ਜਾਣ, ਸੌਦੇ ਸਾਧ ਵਾਲੀ ਗੱਲ ਆ ਜਿਹੜੀ ਉਹਨੂੰ ਭੁੱਲ ਜਾਣ। ਸੋ ਇਹ ਤਿੰਨ ਮੁੱਖ ਕਾਰਨ ਨੇ ਜਿਹੜੇ ਮੈਨੂੰ ਦਿਖਾਈ ਦੇ ਰਹੇ ਨੇ ਇਸ ਵੇਲੇ ਕਿ ਮੋਦੀ ਨੇ ਜਿਹੜੀ ਬਾਦਲ ਦੀ ਤੁਲਨਾ ਮੰਡੇਲੇ ਨਾਲ ਕੀਤੀ ਆ, ਉਹ ਪੂਰੀ ਤਰ੍ਹਾਂ ਉਹਨੇ ਸੋਚ ਸਮਝ ਕੇ ਸਾਜ਼ਿਸ਼ ਅਧੀਨ ਤੇ ਜੋ ਭਗਵਾਂ ਬ੍ਰਿਗੇਡ ਦਾ ਇਸ ਵੇਲੇ ਮਿਸ਼ਨ ਹੈ, ਜਿਹਦੀ ਅਸੀਂ ਬਾਰ-ਬਾਰ ਗੱਲ ਕਰ ਰਹੇ ਹਾਂ ਕਿ ਬਾਦਲ ਆ ਜਿਹੜਾ ਉਹ ਸਿੱਖੀ ਦੀਆਂ ਜੜ੍ਹਾਂ ਵੱਢਣ ਵਾਲੇ ਕੁਹਾੜੇ ਦਾ ਉਹਨਾਂ ਦਾ ਦਸਤਾ ਹੈ।
ਉਹ ਆਪਣੇ ਦਸਤੇ ਨੂੰ ਕਿਸੇ ਵੀ ਕੀਮਤ ਤੇ ਕਮਜ਼ੋਰ ਨਹੀਂ ਹੋਣ ਦੇਣਾ ਚਾਹੁੰਦੇ, ਉਹ ਆਪਣੇ ਦਸਤੇ ਨੂੰ ਪੂਰੀ ਤਰ੍ਹਾਂ ਤਾਕਤਵਰ ਰੱਖਣਾ ਚਾਹੁੰਦੇ ਨੇ। ਸੋ ਮੋਦੀ ਨੇ ਜਿਹੜਾ ਬਾਦਲ ਨੂੰ ਇਹ ਥਾਪੜਾ ਦਿੱਤਾ, ਬਾਦਲ ਦੀ ਜਿਹੜੀ ਇਹ ਤੁਲਨਾ ਕੀਤੀ ਆ, ਉਹ ਸਿਰਫ ਤੇ ਸਿਰਫ ਆਪਣਾ ਜਿਹੜਾ ਉਹ ਉਹਨਾਂ ਦੇ ਕੁਹਾੜੇ ਦਾ ਦਸਤਾ ਉਹਨੂੰ ਮਜ਼ਬੂਤ ਬਣਾਈ ਰੱਖਣ ਲਈ ਕੀਤੀ ਆ, ਇਸ ਤੋਂ ਇਲਾਵਾ ਹੋਰ ਕੋਈ ਕਾਰਨ ਨਹੀਂ।
ਬਹੁਤ ਸਾਰੇ ਵਿਰੋਧੀ ਧਿਰ ਦੇ ਆਗੂਆਂ ਨੇ ਬਾਦਲ ਦੀ ਤੁਲਨਾ ਅਲੀ ਬਾਬਾ ਨਾਲ ਕੀਤੀ ਹੈ। ਕਿੱਥੇ ਨੈਲਸਨ ਮੰਡੇਲਾ ਤੇ ਕਿੱਥੇ ਅਲੀ ਬਾਬਾ ਦੇ 40 ਚੋਰ, ਜੋ ਕਿ ਬਾਦਲ ਵੀ ਆਪਣੀ ਜੇਬ 'ਚ ਹਮੇਸ਼ਾ ਰੱਖਦੇ ਹੀ ਹਨ। ਤੁਸੀਂ ਇਹਨਾਂ ਦੋਨਾਂ ਦੀ ਤੁਲਨਾ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਚਲੋ ਬੀਬਾ, ਇਹ ਜਿਹੜੇ ਵਿਰੋਧੀ ਆਗੂ ਹੁੰਦੇ ਨੇ ਉਹ ਉਹਨਾਂ ਨੇ ਮਤਲਬ ਵਿਰੋਧ ਵਜੋਂ ਕੋਈ ਨਾ ਕੋਈ ਗੱਲ ਕਹਿਣੀ ਹੁੰਦੀ ਹੈ, ਪਰੰਤੂ ਮੈਂ ਸਮਝਦਾ ਕਿ ਇਹ ਜਿਹੜੀ ਅਲੀ ਬਾਬਾ ਵਾਲੀ ਟਿੱਪਣੀ ਕੀਤੀ ਗਈ ਹੈ ਕਿ ਕਿੱਥੇ ਨੈਲਸਨ ਮੰਡੇਲਾ ਤੇ ਕਿੱਥੇ ਬਾਦਲ ਬਾਬਾ, ਜਿਹੜਾ ਜਿਹਨੂੰ ਉਹ ਮਤਲਬ ਉਹਨੇ ਅਲੀ ਬਾਬਾ ਦੇ ਨਾਂ ਦੇ ਨਾਲ ਪੁਕਾਰਿਆ। ਸੋ ਕਿਉਂਕਿ ਕਾਂਗਰਸ ਦੇ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਦਾ ਇਹ ਬਿਆਨ ਆ, ਤੋ ਕਿਉਂਕਿ ਉਹ ਇਸ ਵੇਲੇ ਜਿਹੜਾ ਬਾਦਲ ਵਿਰੁੱਧ ਜਿਹੜਾ ਉਹਨਾਂ ਨੇ ਮਤਲਬ ਮੋਰਚਾ ਖੋਲ੍ਹਿਆ ਹੋਇਆ ਵਾ ਪੰਜਾਬ ਕਾਂਗਰਸ ਨੇ, ਉਹਦੇ ਵਿੱਚ ਭ੍ਰਿਸ਼ਟਾਚਾਰ ਦਾ ਮੁੱਦਾ ਤੇ ਨਸ਼ਿਆਂ ਦਾ ਮੁੱਦਾ ਉਹ ਸਭ ਤੋਂ ਅੱਗੇ ਆ ਕਿ ਜੇ ਅੱਜ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਸਿਖਰਾਂ ਤੇ ਆ, ਪੰਜਾਬ 'ਚ ਮਾਫੀਆ ਜਿਹੜਾ ਉਹਦਾ ਰਾਜ ਸਿਖਰਾਂ ਤੇ ਆ, ਉਹਦੇ ਪਿੱਛੇ ਬਾਦਲਾਂ ਦੀ ਜਿਹੜੀ ਲੁੱਟ ਵਾਲੀ ਸੋਚ ਆ ਉਹ ਸਭ ਤੋਂ ਮਹੱਤਵਪੂਰਨ ਆ। ਉਹ ਉਸ ਗੱਲ ਦੀ ਬੁਨਿਆਦ ਆ ਕਿ ਬਾਦਲ ਚਾਹੁੰਦੇ ਨੇ ਕਿ ਦੁਨੀਆ ਭਰ ਦਾ ਧਨ ਦੌਲਤ ਲੁੱਟ ਕੇ ਆਪਣੀਆਂ ਤਿਜੋਰੀਆਂ 'ਚ ਜਾਂ ਜਿਹੜਾ ਆਪਣਾ ਸਵਿਟਜ਼ਰਲੈਂਡ ਦੇ ਬੈਂਕ ਨੇ ਉਹ ਤਿਜੋਰੀਆਂ ਨੇ ਜਿਹੜੀਆਂ ਉਹ ਭਰ ਦਿੱਤੀਆਂ ਜਾਣ, ਤਾਂ ਕਿ ਜਿਹੜੀ ਬਾਰ-ਬਾਰ ਗੱਲ ਪਿਛਲੇ ਦਿਨਾਂ ਵਿੱਚ ਆਈ ਹੈ, ਮੈਂ ਸਮਝਦਾ ਕਿ ਇਹ ਬਿਲਕੁਲ ਗੱਲ ਸਹੀ ਆ ਕਿ ਸੁਖਬੀਰ ਸਿੰਘ ਬਾਦਲ ਦੇ ਮਨ 'ਚ ਇਹ ਗੱਲ ਇੱਕ ਘਰ ਕਰਕੇ ਬੈਠ ਗਈ ਹੈ, ਇੱਕ 25 ਸਾਲ ਰਾਜ ਕਰਨ ਵਾਲਾ, ਦੂਸਰਾ ਦੁਨੀਆ ਦਾ ਸਭ ਤੋਂ ਅਮੀਰ ਸਿੱਖ ਬਣਨ ਵਾਲਾ। ਉਹਦੇ ਮਨ 'ਚ ਸਿਰਫ ਤੇ ਸਿਰਫ ਦੋ ਗੱਲਾਂ ਬੈਠੀਆਂ ਨੇ, ਉਹ ਇਹਨਾਂ ਦੋਨਾਂ ਗੱਲਾਂ ਦੀ ਪ੍ਰਾਪਤੀ ਲਈ ਕੁਝ ਵੀ ਕਰਨ ਲਈ ਤਿਆਰ ਆ। ਸੋ ਇਹ ਜਿਹੜਾ ਅਲੀ ਬਾਬਾ ਵਾਲੀ ਗੱਲ ਦਿੱਤੀ ਆ ਕਿ ਇਹ ਜਿਹੜਾ ਮਤਲਬ ਠੱਗਾਂ ਦਾ ਟੋਲਾ ਜਾਂ ਲੁਟੇਰਿਆਂ ਦਾ ਟੋਲਾ, ਇਹ ਜਿਹੜੀ ਤੁਲਨਾ ਉਹ ਜੋ ਵਰਤਮਾਨ ਹਾਲਾਤ ਚੱਲ ਰਹੇ ਨੇ ਉਹਨੂੰ ਦੇਖਦਿਆਂ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਇਸ ਤੁਲਨਾ ਨੂੰ ਅਸੀਂ ਮਤਲਬ ਐਵੇਂ ਹਵਾ ਵਿੱਚ ਨਹੀਂ ਛੱਡ ਸਕਦੇ ਕਿ ਕਿਤੇ ਨਾ ਕਿਤੇ ਇਸ ਤੁਲਨਾ ਦੇ ਵਿੱਚ ਵੀ ਕੋਈ ਨਾ ਕੋਈ ਵਜਨ ਹੈ। ਸੋ ਇਹ ਨੈਲਸਨ ਮੰਡੇਲਾ ਦੇ ਨਾਲ ਬਾਦਲ ਦੀ ਜਿਹੜੀ ਤੁਲਨਾ ਮੋਦੀ ਨੇ ਕੀਤੀ ਆ, ਉਹਦੀ ਟਿੱਪਣੀ ਦੇ ਲਈ ਲੋਕ ਬਹੁਤ ਕੁਝ ਕਹਿਣਗੇ ਤੇ ਕਿਉਂਕਿ ਤੁਲਨਾ ਬਣਦੀ ਨਹੀਂ, ਜਿਹੜੀ ਗੱਲ ਬਣਦੀ ਨਹੀਂ ਤੇ ਫਿਰ ਉਹਦੇ ਲਈ ਜਦੋਂ ਤੁਸੀਂ ਕਿਸੇ ਨੂੰ ਮਤਲਬ ਜ਼ਬਰਦਸਤੀ ਕੋਈ ਗੱਠਜੋੜ ਕਰਦੇ ਹੋ ਤੇ ਉਹ ਗੱਠਜੋੜ ਆ ਜਿਹੜਾ ਉਹ ਮਤਲਬ ਹਮੇਸ਼ਾ ਨੁਕਸਾਨ ਕਰਦਾ, ਆਰਾਮਦਾਇਕ ਨਹੀਂ ਹੁੰਦਾ। ਸੋ ਇਹ ਜੋ ਮੋਦੀ ਨੇ ਟਿੱਪਣੀ ਕਰਤੀ ਹੈ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ, ਉਹਨੇ ਤਾਂ ਬੜਾ ਸੋਚ ਸਮਝ ਕੇ ਇੱਕ ਆਪਣੇ ਨਿਸ਼ਾਨੇ ਦੀ ਪੂਰਤੀ ਲਈ ਉਹਨੇ ਤੀਰ ਛੱਡਿਆ ਤੇ ਉਹ ਤੀਰ ਆ ਜਿਹੜਾ ਉਹ ਨਿਸ਼ਾਨੇ ਤੇ ਲੱਗੂਗਾ ਜਾਂ ਨਹੀਂ ਲੱਗੂਗਾ ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ, ਪਰੰਤੂ ਮੋਦੀ ਨੇ ਇੱਕ ਤੀਰ ਬਾਦਲ ਦੇ ਹੱਕ 'ਚ ਛੱਡਤਾ ਜਿਹੜਾ ਆਪਣੇ ਨਿਸ਼ਾਨੇ ਤੇ ਮੈਨੂੰ ਲੱਗਦਾ ਕਿ ਉਹ ਕਿਸੇ ਵੀ ਕੀਮਤ ਤੇ ਆਪਣੇ ਨਿਸ਼ਾਨੇ ਤੇ ਨਹੀਂ ਪਹੁੰਚੂਗਾ। ਸੋ ਇਸ ਬਾਰੇ ਹੋਰ ਵੀ ਬਹੁਤ ਸਾਰੀਆਂ ਟਿੱਪਣੀਆਂ ਸਾਡੇ ਸਾਹਮਣੇ ਆਉਣਗੀਆਂ ਕਿ ਨੈਲਸਨ ਮੰਡੇਲਾ ਤੇ ਬਾਦਲ ਇਹਨਾਂ ਦੋਨਾਂ ਦੀ ਜਿਹੜੀ ਤੁਲਨਾ ਕੀਤੀ ਗਈ ਹੈ, ਇਹਨਾਂ ਬਾਰੇ ਹੋਰ ਵੀ ਮਤਲਬ ਇਸ ਤਰ੍ਹਾਂ ਦੀਆਂ ਟਿੱਪਣੀਆਂ ਨੇ ਜਿਹੜੀਆਂ ਹੁਣ ਬਾਜਵੇ ਦੀ ਅਲੀ ਬਾਬਾ ਵਾਲੀ ਆਈ ਆ। ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਟਿੱਪਣੀਆਂ ਸਾਡੇ ਸਾਹਮਣੇ ਆਉਣਗੀਆਂ। ਤੇ ਇਹ ਜਿਹੜੀ ਮੈਂ ਗੱਲ ਕੀਤੀ ਆ ਕਿ ਮੋਦੀ ਦਾ ਜਿਹੜਾ ਮਤਲਬ ਮੰਤਵ ਹੈ ਕਿ ਜਿਹੜਾ ਇਸ ਵੇਲੇ ਸੌਦਾ ਸਾਧ ਵਾਲਾ ਮੁੱਦਾ ਪੰਜਾਬ ਦੇ ਵਿੱਚ, ਖਾਸ ਕਰਕੇ ਸਿੱਖ ਕੌਮ ਦੇ ਵਿੱਚ ਭਖਿਆ ਹੋਇਆ, ਉਸ ਮੁੱਦੇ ਨੂੰ ਦੂਸਰੇ ਟਰੈਕ ਤੇ ਲਿਜਾਇਆ ਜਾਵੇ, ਇੱਕ ਨਵੀਂ ਬਹਿਸ ਆ ਜਿਹੜੀ ਉਹ ਛੇੜ ਦਿੱਤੀ ਜਾਵੇ। ਸੋ ਸਾਨੂੰ ਇਸ ਗੱਲ ਤੋਂ ਮੈਂ ਸਮਝਦਾ ਕਿ ਗੁਰੇਜ਼ ਕਰਨਾ ਚਾਹੀਦਾ। ਜਿਹੜਾ ਇਸ ਵੇਲੇ ਕੌਮ ਦੇ ਸਾਹਮਣੇ ਮੁੱਖ ਮੁੱਦਾ ਕਿ ਕੌਮ ਦੇ ਸਵੈਮਾਨ ਨੂੰ ਚੈਲੰਜ ਕੀਤਾ ਗਿਆ ਤੇ ਕੌਮ ਦੀ ਅੱਜ ਛਾਤੀ ਦੇ ਵਿੱਚ ਜਿਹੜਾ ਛੁਰਾ ਮਾਰਿਆ ਗਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਐਡਾ ਵੱਡਾ ਚੈਲੰਜ ਕਰਕੇ ਜਿਹੜਾ ਅਪਮਾਨ ਕੀਤਾ ਗਿਆ, ਸੋ ਉਸ ਜਿਹੜਾ ਸਾਡੇ ਕੌਮ ਦੀ ਛਾਤੀ 'ਚ ਖੰਜਰ ਖੋਭਿਆ ਗਿਆ, ਸਾਨੂੰ ਸਾਰਾ ਧਿਆਨ ਆ ਜਿਹੜਾ ਉਸ ਪਾਸੇ ਦੇਣਾ ਚਾਹੀਦਾ। ਇਹ ਜਿਹੜਾ ਮੋਦੀ ਨੇ ਆਪਣਾ ਤੀਰ ਛੱਡਿਆ, ਇਸ ਤੀਰ ਨੂੰ ਵਿਅਰਥ ਕਰਨ ਦਾ, ਬੇਅਸਰ ਕਰਨ ਦਾ ਸਾਡੇ ਕੋਲ ਇੱਕੋ ਇੱਕ ਮਤਲਬ ਸਾਧਨ ਹੈ ਕਿ ਅਸੀਂ ਇਸ ਪਾਸੇ ਧਿਆਨ ਨਾ ਦਈਏ। ਉਹਨੇ ਜੋ ਕੁਝ ਕਹਿਤਾ ਕਹਿਤਾ, ਉਹ ਸਾਡੇ ਲਈ ਕੋਈ ਬਹੁਤੀ ਗੱਲ ਮਹੱਤਵਪੂਰਨ ਨਹੀਂ।
ਜੀ, ਭਾਵੇਂ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਣੀ ਚਾਲ ਬਹੁਤ ਸੋਚ ਸਮਝ ਕੇ ਚੱਲੀ ਹੈ, ਪਰੰਤੂ ਕੌਮ ਨੂੰ ਇਸ ਚਾਲ ਨੂੰ ਨਜ਼ਰਅੰਦਾਜ਼ ਕਰਦੇ ਹੋਏ ਆਪਣਾ ਧਿਆਨ ਸਿਰਫ ਤੇ ਸਿਰਫ ਅੱਜ ਦਾ ਜੋ ਮੁੱਖ ਮੁੱਦਾ ਹੈ ਸੌਦਾ ਸਾਧ ਵਾਲਾ, ਉਸ ਤੇ ਹੀ ਕੇਂਦਰਿਤ ਰਹਿਣਾ ਚਾਹੀਦਾ ਹੈ ਤਾਂ ਜੋ ਕੌਮ ਦੇ ਹੱਥ ਪ੍ਰਾਪਤੀ ਲੱਗ ਸਕੇ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।